ਹੈਲੋ ਸਟੂਡੈਂਟਸ, ਬੇਟਾ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ A N M M P H W female ਦਾ ਐਗਜ਼ਾਮ ਦਿੱਤਾ ਸੀ ਬੇਟਾ ਆਪਣੇ ਕੋਲ ਨੌ ਸੌ ਛਿਆਸੀ ਪੋਸਟਾਂ ਦੇ ਲਈ। ਉਹਨਾਂ ਵਿੱਚੋਂ ਪੰਜ ਸੌ M P H W female ਅਤੇ A N M ਨੂੰ ਕੱਲ੍ਹ ਕੌਂਸ ਜੁਆਇਨਿੰਗ ਲੈਟਰ ਦੇ ਦੇ ਦਿੱਤੇ ਜਾਣੇ ਹੈਗੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ। ਬੇਟਾ, ਇਹ ਇਨਫੋਰਮੇਸ਼ਨ ਹੁਣੇ ਨਿਕਲ ਕੇ ਆਈ ਹੈਗੀ ਅਤੇ ਕਾਫੀ ਬੱਚਿਆਂ ਨੂੰ ਬੇਟਾ ਫੋਨ ਆ ਚੁੱਕੇ ਨੇ ਅਤੇ ਕਾਫੀ ਬੱਚਿਆਂ ਨੂੰ ਆ ਜਾਣਗੇ। ਕੋਈ ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਨੂੰ ਕੱਲ੍ਹ ਨੂੰ ਜੁਆਇਨਿੰਗ ਲੈਟਰ ਮਿਲਣੇ ਨੇ, ਨੌ ਦਸ ਵਜੇ ਤੱਕ ਵੇਟ ਕਰ ਲਓ, ਗਿਆਰਾਂ ਵਜੇ ਤੱਕ ਵੇਟ ਕਰ ਲਓ, ਤੁਹਾਨੂੰ ਫੋਨ ਆ ਹੀ ਜਾਣਗੇ, ਠੀਕ ਹੈ। ਜਿੰਨਾ ਬੱਚਿਆਂ ਨੂੰ ਬੱਚਿਆਂ ਨੂੰ ਆ ਗਏ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨਾ ਬੱਚਿਆਂ ਨੂੰ ਨਹੀਂ ਆਏ ਬੇਟਾ, ਉਹ ਵੇਟ ਕਰ ਲੈਣ, ਉਹਨਾਂ ਨੂੰ ਫੋਨ ਆ ਜਾਏਗਾ ਜਲਦੀ ਹੀ। ਬੇਟਾ, ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਵੀ ਉਹ ਦਿਨ ਆ ਗਿਆ ਜਦੋਂ ਬੇਟਾ ਆਪਣੇ ਕੋਲ ਜਿਹੜੇ ਬੱਚਿਆਂ ਨੇ ਆਪਣੇ ਇੰਸਟੀਚਿਊਟ ਅੰਬੇ ਇੰਸਟੀਚਿਊਟ ਮਾਨਸਾ ਤੋਂ ਬੇਟਾ ANM ਦੀ ਤਿਆਰੀ ਕੀਤੀ ਸੀਗੀ, ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲ ਜਾਣਗੇ, ਕਿਉਂਕਿ ਕਾਫੀ ਬੱਚਿਆਂ ਨੂੰ ਜਿਨ੍ਹਾਂ ਨੂੰ ਫੋਨ ਆਏ ਨੇ, ਉਹਨਾਂ ਦਾ ਮੇਰੇ ਕੋਲ ਮੈਸੇਜ ਮਿਲ ਰਹੇ ਨੇ ਮੈਨੂੰ। ਅਤੇ ਬਾਕੀ ਬੇਟਾ, ਜੋ ਬੱਚੇ ਕੋਚਿੰਗ ਲੈਣਾ ਚਾਹੁੰਦੇ ਨੇ, ਨਹੀਂ ਬੇਟਾ ਉਹਨਾਂ ਦਾ ਕਲੀਅਰ ਹੋਇਆ, ਉਹ ਐਸੇ ਨੰਬਰ 'ਤੇ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਨੇਗੇ। ਅਤੇ A N M, G N M, B S C nursing ਵਾਲੇ ਬੱਚਿਆਂ ਦੇ ਲਈ ਬੇਟਾ ਕੋਚਿੰਗ ਚੱਲ ਰਹੀ ਹੈਗੀ। ਅਤੇ ਬਾਕੀ ਬੇਟਾ, ਜਿਹੜੇ ਬੱਚਿਆਂ ਨੇ ਸਾਡੇ ਇੰਸਟੀਚਿਊਟ ਤੋਂ ਤਿਆਰੀ ਕੀਤੀ ਸੀ ਅਤੇ ਉਹਨਾਂ ਦਾ ਬੇਟਾ ਨਾਮ ਜਿਨ੍ਹਾਂ ਦਾ ਆਇਆ ਹੋਇਆ ਹੈਗਾ, ਚਾਹੇ ਉਹਨਾਂ ਨੇ ਕੋਚਿੰਗ ਮੇਰੇ ਤੋਂ ਲਈ ਸੀ, ਚਾਹੇ ਉਹਨੇ ਉਹਨਾਂ ਨੇ ਮੇਰੇ YouTube channel ਨੂੰ ਦੇਖ ਕੇ ਤਿਆਰੀ ਕੀਤੀ ਸੀ, ਅਤੇ ਉਹ ਬੱਚੇ ਬੇਟਾ ਮੇਰੇ ਐਸੇ ਨੰਬਰ 'ਤੇ WhatsApp ਕਰਕੇ ਮੈਸੇਜ ਕਨਵੇ ਕਰਨ ਕਿ ਸਾਡੇ ਕੋਲ ਫੋਨ ਆ ਚੁੱਕਿਆ ਹੈਗਾ। Thank you so much for watching my channel. ਅਤੇ ਬੇਟਾ, ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਵੱਧ ਤੋਂ ਵੱਧ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਵਾ ਦਿਓ ਉਹਨਾਂ ਬੱਚਿਆਂ ਤੋਂ ਜੋ ਬੱਚੇ ਹਲੇ ਤਿਆਰੀ ਕਰ ਰਹੇ ਨੇ, ਹਲੇ ਦੌੜ ਦੇ ਵਿੱਚ ਨੇ ਨੌਕਰੀ ਲੈਣ ਦੀ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। Thank you so much.